ਲੈ ਵੀ ਆ ਬਿੱਲੇ ਦੀ ਲੈ ਲਾ ਪਹਿਲਾਂ ਸਾਲੇ ਦੀ, ਜਿਹਨੂੰ ਜੈਕਟ ਪਵਾਈ ਹੋਈ ਹੈ, ਦੇਖ। ਸੋ ਸਤਿ ਸ਼੍ਰੀ ਅਕਾਲ ਜੀ ਸਾਡੇ ਵਾਲਿਓ, ਕੀ ਹਾਲ ਚਾਲ ਨੇ? ਅੱਜ ਅਸੀਂ ਘੁੰਮਣ ਆਏ ਹੋਏ ਆ। ਉਹ ਆਹ ਦਿਖਾਓ ਇਹ ਤਿੱਤਰ ਜਿਹਾ, ਆਹ ਦਿਖਾ ਇਹਦੀ ਭੈਣ ਨੂੰ ਕੀ ਆ ਦੇਖ। ਸੋ ਅੱਜ ਅਸੀਂ ਘੁੰਮਣ ਆਏ ਹੋਏ ਆ ਬਾਈ ਇੰਗਲੈਂਡ ਦੇ ਪਿੰਡਾਂ ਦੇ ਵਿੱਚ, ਇੰਗਲੈਂਡ ਦੇ ਜਮਾਂ ਛੋਟੇ ਐਨ ਆਥੈਂਟਿਕ ਅਸਲੀ ਪਿੰਡ, ਸ਼ੁੱਧ ਪਿੰਡ ਜਿਨ੍ਹਾਂ ਨੂੰ ਕਹਿੰਦੇ ਆ। ਆਹ ਦੇਖ ਸਰੋਂ ਲੱਗੀ ਹੋਈ ਆ, ਦੇਖੋ ਚੈੱਕ ਕਰੋ ਪਿੱਛੇ। ਆਹ ਦਿਖਾ, ਆ ਇਹਨਾਂ ਦਾ ਬਾੜਾ ਇਹਨਾਂ ਦਾ ਜਿੱਥੇ ਲਾਈ ਹੋਈ ਆ ਇਹਨਾਂ ਨੇ ਅੰਦਰ ਜਾ ਕੇ। ਸੋ ਸਾਗ ਦਾ ਮੌਸਮ ਇਹਨਾਂ ਦੇ ਹੁਣ ਚੱਲ ਰਿਹਾ। ਆਪਣੇ ਹੁਣ ਬਰਸੀਨ ਜਿਹੜੀ ਆ ਉਹ ਲੰਘ ਚੁੱਕੀ ਆ। ਆ ਦੇਖ, ਆ ਦਿਖਾ ਦੇ ਮਾੜਾ ਜਿਹਾ। ਆ ਕਿਸੇ ਜ਼ਿਮੀਦਾਰ ਨੇ ਬਗਲ ਕਰਿਆ ਹੋਇਆ ਤੇ ਸਾਹਮਣੇ ਉਹਦਾ ਫਾਰਮ ਆ। ਆਪਣੇ ਹੁਣ ਲੰਘ ਚੁੱਕਿਆ ਬਰਸੀਨ ਦਾ ਮੌਸਮ ਹਨਾ, ਬਰਸੀਨ ਪੱਕ ਗਈ ਵੀ ਆ। ਆਪਾਂ ਹੁਣ ਬੀਜ ਰਹੇ ਆ ਬਾਜਰਾ, ਚਰੀ, ਝੋਨਾ ਲਾਵਾਂਗੇ, ਕਣਕ ਵੱਢ ਰਹੇ ਆ। ਇਹਨਾਂ ਦੇ ਹੁਣ ਕਣਕ ਨਿੱਸਰ ਰਹੀ ਹੈ। ਤੇ ਆਜਾ ਦੇਖਦੇ ਆ ਜਾ ਕੇ ਕੀ ਕਹਿੰਦੇ ਆ, ਪੁੱਛ ਕੇ ਉਹਨੂੰ ਘੁੰਮ ਫਿਰਦੇ ਆ ਵੀ ਹਾਂ ਘੁੰਮ ਸਕਦੇ ਆ ਕਿ ਨਹੀਂ। ਕਿਉਂਕਿ ਇੰਗਲੈਂਡ ਦੇ ਵਿੱਚ ਕੀ ਆ ਵੀ ਫ੍ਰੀ ਰੋਮਿੰਗ ਦਾ ਰਾਈਟ ਨਹੀਂ ਹੈਗਾ। ਸਕਾਟਲੈਂਡ 'ਚ ਹੈਗਾ, ਤੁਸੀਂ ਕਿਤੇ ਵੀ ਘੁੰਮ ਸਕਦੇ ਹੋ, ਪਰ ਇੰਗਲੈਂਡ 'ਚ ਨਹੀਂ ਹੈਗਾ।
ਕੁਦਰਤੀ ਜਦੋਂ ਅਸੀਂ ਅੰਦਰ ਵੜੇ ਫਾਰਮ ਦੇ, ਉਹਦਾ ਮਾਲਕ ਵੀ ਆ ਰਿਹਾ ਸੀਗਾ ਆਪਣੇ ਕੁੱਤੇ ਨੂੰ ਘੁਮਾਉਣ ਵਾਸਤੇ, ਤੇ ਅਸੀਂ ਉਹਨੂੰ ਪੁੱਛਿਆ ਵੀ ਬਾਈ ਅਸੀਂ ਘੁੰਮਦੇ ਫਿਰ ਰਹੇ ਹਾਂ, ਫੁੱਲ ਦੇਖ ਕੇ ਸਾਨੂੰ ਵਧੀਆ ਲੱਗਿਆ ਤੁਹਾਡਾ ਫਾਰਮ, ਤੇ ਅਸੀਂ ਫੋਟੋ ਫੋਟੋ ਖਿੱਚ ਸਕਦੇ ਹਾਂ ਇੱਥੇ? ਉਹ ਕਹਿੰਦਾ ਵੀ ਯਾਰ, ਪਹਿਲਾਂ ਤਾਂ ਉਹਨੇ ਇਤਰਾਜ਼ ਜਿਹਾ ਜਤਾਇਆ ਵੀ ਮੈਨੂੰ ਪਤਾ ਨਹੀਂ ਤੁਸੀਂ ਕੌਣ ਆ। ਫਿਰ ਅਸੀਂ ਉਹਨੂੰ ਇੰਟਰੋਡਕਸ਼ਨ ਵਗੈਰਾ ਦਿੱਤੀ ਵੀ ਇੱਦਾਂ ਇੱਦਾਂ ਹੈਗਾ, ਤੇ ਉਹ ਫਿਰ ਕਹਿੰਦਾ ਵੀ ਕੋਈ ਚੱਕਰ ਨਹੀਂ ਹੈਗਾ ਵੀ ਤੁਸੀਂ ਘੁੰਮ ਲਓ, ਫੋਟੋ ਫੋਟੋ ਖਿੱਚ ਲਓ, ਬਟ ਮੇਰੇ ਫਾਰਮ ਦੇ ਵਿੱਚ ਜਿੱਥੇ ਮੈਂ ਜਾਨਵਰ ਰੱਖਿਆ, ਯਾਨੀ ਗਾਈਆਂ ਗੁਈਆਂ, ਘੋੜੇ ਘੂੜੇ, ਵੀ ਉੱਧਰ ਨਹੀਂ ਮੈਂ ਜਾਣ ਦਿੰਦਾ, ਬਟ ਇੱਥੇ ਖੇਤ 'ਚ ਜ਼ਰੂਰ ਤੁਸੀਂ ਘੁੰਮ ਸਕਦੇ ਹੋ। ਮੈਂ ਤੇ ਮੇਰੇ ਮਿੱਤਰ ਨੇ ਉੱਥੇ ਥੋੜ੍ਹੀ ਘੜੀ ਗੇੜੇ ਗੂੜੇ ਦਿੱਤੇ ਤੇ ਨਾਲ ਫਿਰ ਫੋਟੋਆਂ ਫੋਟੋ ਖਿੱਚੀ ਤੇ ਸਰੋਂ ਦੀ ਥੋੜ੍ਹੀ ਜਿਹੀ ਵੀਡੀਓਗ੍ਰਾਫੀ ਕੀਤੀ, ਸਰੋਂ ਦੇਖੀ ਵੀ ਕਿਹੜੇ ਕਿਸਮ ਦੀ ਆ। ਬਾਕੀ ਮੇਨ ਤਾਂ ਅਸੀਂ ਨਿਕਲੇ ਸੀਗੇ ਫਿਲਮ ਜਾਂ ਵੀਡੀਓ ਜਾਂ ਮਿਊਜ਼ਿਕ ਸ਼ੂਟ ਵਾਸਤੇ, ਲੋਕੇਸ਼ਨ ਲੱਭਣ ਵਾਸਤੇ, ਤੇ ਨਾਲ ਨਾਲ ਅਸੀਂ ਆਪਣਾ ਗੇੜਾ ਗੂੜਾ ਮਾਰ ਰਹੇ ਸੀਗੇ। ਫਿਰ ਮੈਂ ਕਿਹਾ, ਮੈਂ ਕਿਹਾ ਚੱਲ ਅੱਗੇ ਵੱਧਦੇ ਹਾਂ ਵੀ ਹੋਰ ਵੀ ਬਹੁਤ ਥਾਵਾਂ ਨੇ ਜਿਹੜੀਆਂ ਦੇਖਣੀਆਂ ਨੇ। ਤੇ ਆ ਅਸੀਂ ਸਫ਼ਰ ਸ਼ੁਰੂ ਕੀਤਾ। ਤੇ ਸਫ਼ਰ ਤੁਸੀਂ ਦੇਖੋ ਵੀ ਐਦਾਂ ਦੇ ਥਾਂ ਹੁੰਦੇ ਆ ਇਹ ਗੋਰਿਆਂ ਦੇ ਜਦੋਂ ਮੁਲਕ ਦੇ ਵਿੱਚ ਆਪਾਂ ਘੁੰਮਦੇ ਆ। ਦਿਹਾਤੀ ਏਰੀਆ ਜਿੰਨੇ ਨੇ ਉਹ ਸਾਰੇ ਐਵੇਂ ਛੋਟੀ ਛੋਟੀਆਂ ਸੜਕਾਂ ਹੁੰਦੀਆਂ ਨੇ ਤੇ ਆਲੇ ਦੁਆਲੇ ਹਰਿਆਲੀ ਹੁੰਦੀ ਹੈ ਬਹੁਤ ਜ਼ਿਆਦਾ। ਬਸ ਗੇੜਾ ਗੂੜਾ ਦੇ ਕੇ, ਕੰਟਰੀ ਸਾਈਡ ਕਹਿੰਦੇ ਆ ਜਿਹੜੇ ਲੋਕਲ ਇਲਾਕੇ ਹੁੰਦੇ ਆ, ਜਿਵੇਂ ਦੇਸੀ ਪਿੰਡਾਂ ਵਾਲੇ ਇਲਾਕੇ, ਉਹਨੂੰ ਕੰਟਰੀ ਸਾਈਡ ਕਹਿੰਦੇ ਆ। ਗੇੜਾ ਗੂੜਾ ਦੇ ਕੇ ਅਸੀਂ ਵਾਪਸ ਆਪਣੇ ਘਰ ਨੂੰ ਮੁੜ ਗਏ ਸੀਗੇ ਦੋਹੇ ਮਿੱਤਰ ਬੇਲੀ। UK ਘੁੰਮਣ ਵਾਸਤੇ, ਇੱਥੋਂ ਦੇ ਕਲਚਰ ਦੀ ਜਾਣਕਾਰੀ ਵਾਸਤੇ, ਹੋਰ ਨਵੀਆਂ ਖਬਰਾਂ ਤੇ ਤਾਜ਼ੀਆਂ ਅਪਡੇਟ ਵਾਸਤੇ ਸਾਡੇ Gabhru in UK channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਹੁਤ ਬਹੁਤ ਸ਼ੁਕਰੀਆ ਵੀਡੀਓ ਦੇਖਣ ਲਈ, ਧੰਨਵਾਦ ਜੀ।
ਉਹ ਫਾਲੋਅਰ ਥੋੜੇ 5, 7, 10, 15 ਤਾਂ ਵਧਾਓ ਅੱਜ। ਫੋਲੋ ਕਰੋ, ਫੇਰ ਗਾਂਹ ਵੀਡੀਓ ਘੱਲਦੇ ਆ ਵਧੀਆ ਵਧੀਆ। ਚੱਕਰ ਕੋਈ ਨਹੀਂਗਾ, ਫੋਲੋ ਕਰੋ, ਫੋਲੋ। ਰਿਕੁਐਸਟ ਨਹੀਂ ਹੈਗੀ, ਆਰਡਰ ਹੈ, ਆਰਡਰ ਚੱਲਦਾ ਜੱਟਾਂ ਦਾ, ਠੀਕ ਹੈ ਨਾ? ਇਹ ਦੇਖੋ ਕਿੱਦਾਂ ਤੜ ਤੜ ਕਰਕੇ ਆਉਂਦੀਆਂ ਵੀਡੀਓ ਨਜ਼ਾਰੇ ਵਾਲੀਆਂ।